ਜਲਾਲਾਬਾਦ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਔਰਤ ਸਮੇਤ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਗੱਲ ਦੀ ਜਾਣਕਾਰੀ ਡੀਐਸਪੀ ਏਆਰ ਸ਼ਰਮਾ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਹੈ ਕਿ 5 ਫਰਵਰੀ ਨੂੰ ਇੱਕ ਸ਼ੋਰੂਮ ਦੇ ਬਾਹਰ ਖੜਾ ਇੱਕ ਵਿਅਕਤੀ ਫੋਨ ਤੇ ਗੱਲਬਾਤ ਕਰ ਰਿਹਾ ਸੀ ਕਿ ਅਚਾਨਕ ਦੋ ਨੌਜਵਾਨ ਉਸ ਦਾ ਫੋਨ ਖੋਹ ਕੇ ਮੋਟਰਸਾਈਕਲ ਤੇ ਫਰਾਰ ਹੋ ਗਏ ਤੇ ਇੱਕ ਪੀੜਤ ਵਿਅਕਤੀ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਚੋਰਾਂ ਦੀ ਪਛਾਣ ਕਰਕੇ ਉਹਨਾਂ ਨੂੰ ਮਿੰਟਾਂ ਦੇ ਵਿੱਚ ਹੀ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਤੇ ਇਸੇ ਤਰ੍ਹਾਂ ਹੀ ਥਾਣਾ ਅਮੀਰ ਖਾਸ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਔਰਤ ਦੀਆਂ ਸੋਨੇ ਦੀਆਂ ਵਾਲੀਆਂ ਖੋਹਣ ਵਾਲੇ ਦੋ ਵਿਅਕਤੀਆਂ ਤੇ ਇੱਕ ਔਰਤ ਨੂੰ 3 ਘੰਟੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਕੋਲੋਂ ਵਾਲੀਆਂ ਬਰਾਮਦ ਕਰ ਲਈਆਂ ਨੇ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤਕਰੀਬਨ ਕੱਲ੍ਹ 4:30 ਵਜੇ ਦਾ ਟਾਈਮ ਸੀਗਾ ਅਤੇ ਮੈਂ ਆਪਣੀ ਦਾਦੀ ਨਾਲ ਪਿੰਡੋਂ ਦਵਾਈ ਲੈ ਕੇ ਅਤੇ ਘਰ ਨੂੰ ਵਾਪਸ ਆ ਰਿਹਾ ਸੀ ਅਤੇ ਇਹ ਰਸਤੇ ਵਿੱਚ ਅਸੀਂ ਰੋਡ ਕ੍ਰੋਸ ਕਰਨ ਲੱਗੇ ਅਤੇ ਇਹਨੇ ਪਿੱਛੋਂ ਆ ਕੇ ਮੋਟਰਸਾਈਕਲ ਰੋਕਤਾ ਅਤੇ ਜਿਹਦੇ ਕਰਕੇ ਇੱਕ ਮੁੰਡੇ ਨੇ ਖਿੱਚਿਆ, ਵਾਲੀਆਂ ਖਿੱਚ ਕੇ ਅਤੇ ਇੱਕ ਬਜ਼ੁਰਗ ਸੀ ਜਿਹੜਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ, ਇਹਨੇ ਮੋਟਰਸਾਈਕਲ ਭਜਾ ਲਿਆ ਅੱਗੇ ਅਤੇ ਮੈਂ ਨਾਲ ਸੀਗਾ ਦਾਦੀ ਆਦੀ ਦੇ ਅਤੇ ਅਸੀਂ ਉਹਨੇ ਨੂੰ ਹੀ ਪਿੰਡ ਥਾਣਾ ਨੇੜੇ ਹੀ ਹੈ, ਥਾਣੇ ਦੱਸਿਆ ਵੀ ਸਾਡੀਆਂ ਇਸ ਤਰ੍ਹਾਂ ਵਾਲੀਆਂ ਚੋਰੀ ਹੋ ਗਈਆਂ ਨੇ ਅਤੇ ਇਹਨਾਂ ਨਾਲ ਦੀ ਨਾਲ ਹੀ ਸਾਡੇ SHO ਸਾਹਿਬ ਅਮੀਰ ਖਾਸ ਥਾਣੇ ਦੇ, ਇਹਨਾਂ ਸਾਡੀ ਬਹੁਤ ਮਦਦ ਕੀਤੀ ਹੈ ਫੜਨ 'ਤੇ ਅਤੇ ਇਹਨਾਂ ਨਾਕਾਬੰਦੀ ਕਰਕੇ ਨਾਲ ਗਏ ਫੜ ਲਿਆ ਸੀ ਉਹਨਾਂ ਨੂੰ।
ਸਿਟੀ ਦੇ ਵਿੱਚ ਇੱਕ ਮੋਬਾਈਲ ਝਪਟ ਮਾਰ ਕੇ ਖੋਹ ਲਿਆ ਗਿਆ ਸੀ, ਉਹ ਬਰਾਮਦ ਕੀਤਾ ਗਿਆ ਤੇ ਇੱਕ ਅਮੀਰ ਖਾਸ ਇੱਕ ਲੇਡੀ ਤੋਂ ਵਾਲੀਆਂ ਖੋਹ ਕੇ ਝਪਟ ਮਾਰ ਕੇ ਭੱਜ ਗਏ ਸੀ, ਉਹ ਬੰਦੇ ਕਾਬੂ ਕੀਤੇ ਗਏ। ਅਮੀਰ ਖਾਸ ਥਾਣੇ ਦੀ ਪੁਲਿਸ ਵੱਲੋਂ ਕੱਲ੍ਹ ਸ਼ਾਮ ਦੇ ਕਰੀਬ ਇੱਕ ਲੇਡੀ ਹੈ ਕਸ਼ਲਿਆ ਬਾਈ, ਉਹ ਤੁਰੀ ਜਾਂਦੀ ਸੀ ਰੋਡ ਦੇ ਉੱਪਰ, ਉਹਦੇ ਬਰਾਬਰ ਮੋਟਰਸਾਈਕਲ ਲਾ ਕੇ ਤਿੰਨ ਬੰਦੇ ਸੀ, ਇੱਕ ਉਹ ਅਕਬਰ ਸਿੰਘ ਪੁੱਤਰ ਅਜਗਰ ਸਿੰਘ ਜਿੰਦੀ ਪੁੱਤਰ ਬੁੱਧੂ ਵਾਸੀ ਅਨੰਦਪੁਰ ਸਾਹਿਬ ਰੋਡ ਮੁਹੱਲਾ ਸਦਾਬਰਦ ਰੋਪੜ, ਇਹ ਰੋਪੜ ਦਾ ਰਹਿਣ ਵਾਲਾ ਹੈ। ਇੱਕ ਬਬਲੂ ਨਾਥ ਪੁੱਤਰ ਬਰਕਤਨਾਥ ਵਾਸੀ ਵਾਰਡ ਨੰਬਰ 2 ਜੰਡ ਪੀਰ ਸਮਾਧ ਮੁਹੱਲਾ ਮੁਰਾਦਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਬੰਦਾ। ਉਹਨਾਂ ਨਾਲ ਇੱਕ ਲੇਡੀ ਸੀ ਰਾਧਾ ਰਾਣੀ ਪਤਨੀ ਗੁਰਚਰਨ ਸਿੰਘ, ਇਹ ਵੀ ਮੁਰਾਦਵਾਲਾ ਮੁਹੱਲਾ ਨਜ਼ਦੀਕ ਰੇਲਵੇ ਸਟੇਸ਼ਨ ਤਰਨਤਾਰਨ ਦੀ ਰਹਿਣ ਵਾਲੀ ਸੀ। ਇਹ ਕੀ ਕਰਦੇ ਸੀ, ਇਹ ਤਿੰਨ ਜਣੇ ਮੋਟਰਸਾਈਕਲ ਤੇ ਹੁੰਦੇ ਸੀ, ਇੱਕ ਨਾਲ ਛੋਟੀ ਉਮਰ ਦਾ ਸੀ ਮੁੰਡਾ ਇਹ, ਤੇ ਜਿਹੜਾ ਬਜ਼ੁਰਗ ਸੀਗਾ ਉਹ ਇਹ ਮੋਟਰਸਾਈਕਲ ਚਲਾਉਂਦਾ ਸੀ ਤੇ ਕੋਈ ਵੀ ਲੇਡੀ ਦੇਖ ਕੇ ਸੁੰਨਸਾਨ ਇਹ ਕੀ ਕਰਦੇ ਸੀ, ਵਾਲੀਆਂ ਲੁੱਟ ਲੈਂਦੇ ਸੀ ਵੀ ਮਾਈ ਤੇਰੇ ਸਿਰ ਤੇ ਕੁਝ ਲੱਗਿਆ ਹੈ। ਐਂ ਕਹਿ ਕੇ ਨਾ ਜਦੋਂ ਮਾਈ ਕੋਈ ਵੀ ਲੇਡੀ ਆਪਣਾ ਸਿਰ ਤੋਂ ਪੱਲੂ ਉਤਾਰਦੀ ਸੀ ਤੇ ਇਹ ਵਾਲੀਆਂ ਲੁੱਟ ਲੈਂਦੇ ਸੀ। ਇਹ ਇਹਨਾਂ ਦੀ ਮੋਡਸ ਆਪਰੈਂਡੀ ਸੀ। ਕੱਲ SHO ਅਮੀਰ ਖਾਸ ਰਵੀ ਕੁਮਾਰ ਤੇ ਉਹਦੀ ਟੀਮ ਨੇ ਇਹਨਾਂ ਨੂੰ ਨਾਕਾ ਲਾ ਕੇ ਕਾਬੂ ਕਰ ਲਿਆ ਮੌਕੇ ਤੇ ਤੇ ਪੁੱਛਗਿੱਛ ਕੀਤੀ, ਜਿਸ ਤੇ ਮੁਕੱਦਮਾ ਨੰਬਰ 6 ਮਿਤੀ 5/2/24 379 ਬੀ 34 IPC ਥਾਣਾ ਅਮੀਰ ਖਾਸ ਅਸੀਂ ਦਰਜ ਕਰ ਲਿਆ। ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਮੁਕੱਦਮਾ ਇਹਨਾਂ ਤੇ ਦੀਨਾਨਗਰ ਡਿਸਟ੍ਰਿਕਟ ਗੁਰਦਾਸਪੁਰ ਵਿਖੇ ਦਰਜ ਹੈ ਇਸੇ ਵਾਰਦਾਤ ਦਾ, ਤੇ ਇੱਕ ਮੁਕੱਦਮਾ ਰੋਪੜ ਦਰਜ ਹੈ ਤੇ ਇੱਕ ਮੁਕੱਦਮਾ ਜਲੰਧਰ ਦਾ।
ਜਲਾਲਾਬਾਦ ਤੋਂ ਆਦਰਸ਼ ਜੋਸ਼ਨ ਦੀ ਰਿਪੋਰਟ।